ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਫਤਿਹ ਸਿੰਘ ਜੀ, ਚੜ੍ਹਦੀ ਕਲਾ ਚੋਂ?
ਹਾਂਜੀ।
ਚਲੋ, ਲੰਘੀ ਹੋਈ 29 ਜੂਨ ਨੂੰ ਫਫੜੇ ਭਾਈ ਕੇ ਜੋ ਗੁਰਮਤਿ ਮੁਕਾਬਲੇ ਹੋਏ ਸੀ, ਉੱਥੇ 54 ਪਿੰਡਾਂ ਦੇ 183 ਬੱਚਿਆਂ ਦੇ ਵਿੱਚੋਂ ਫਤਿਹ ਸਿੰਘ ਜੀ ਜਿਹੜੇ ਨੇ ਉਹ ਫਸਟ ਪੋਜੀਸ਼ਨ ਲੈ ਕੇ ਆਏ ਨੇ, ਗੇਅਰਾਂ ਵਾਲਾ ਸਾਈਕਲ ਜਿੱਤ ਕੇ ਲੈ ਕੇ ਆਏ ਨੇ। ਤੇ ਹਾਂਜੀ, ਕਰੀਏ ਸ਼ੁਰੂ ਫਿਰ?
ਹਾਂਜੀ।
ਚਲੋ, ਅੱਜ ਆਪਾਂ ਫਤਿਹ ਸਿੰਘ ਜੀ ਦੇ ਨਾਲ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਕੁਝ ਸਵਾਲ ਪੁੱਛਾਂਗੇ। ਹਾਂਜੀ, ਪੁੱਛੀਏ ਜੀ?
ਹਾਂਜੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਕਦੋਂ ਹੋਇਆ?
ਸੰਨ 1595 ਈਸਵੀ ਨੂੰ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ?
ਗੁਰੂ ਕੀ ਵਡਾਲੀ, ਸ੍ਰੀ ਅੰਮ੍ਰਿਤਸਰ ਸਾਹਿਬ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ-ਪਿਤਾ ਦਾ ਨਾਮ ਦੱਸੋ।
ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ, ਮਾਤਾ ਮਾਤਾ ਗੰਗਾ ਜੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸ ਦੀ ਨਿਗਰਾਨੀ ਹੇਠ ਵਿੱਦਿਆ ਪ੍ਰਾਪਤ ਕੀਤੀ?
ਬਾਬਾ ਬੁੱਢਾ ਜੀ ਦੀ ਨਿਗਰਾਨੀ ਹੇਠ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਿਆਈ ਕਦੋਂ ਮਿਲੀ?
25 ਮਈ 1606 ਈਸਵੀ ਨੂੰ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮੀਰੀ ਪੀਰੀ ਦੇ ਮਾਲਕ ਕਿਉਂ ਕਿਹਾ ਜਾਂਦਾ ਹੈ?
ਕਿਉਂਕਿ ਆਪ ਜੀ ਨੇ ਦੋ ਤਲਵਾਰਾਂ ਪਹਿਨੀਆਂ ਹਨ, ਇੱਕ ਮੀਰੀ ਭਾਵ ਸ਼ਕਤੀ ਦੀ, ਇੱਕ ਪੀਰੀ ਭਾਵ ਭਗਤੀ ਦੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰਾਂ ਦੇ ਨਾਮ ਦੱਸੋ।
ਬਾਬਾ ਗੁਰਦਿੱਤਾ ਜੀ, ਸ਼੍ਰੀ ਸੂਰਜਮੱਲ ਜੀ, ਸ਼੍ਰੀ ਅਨੀ ਰਾਏ ਜੀ, ਬਾਬਾ ਅਟੱਲ ਰਾਏ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਸੀ ਇੱਕ, ਉਹਨਾਂ ਦਾ ਨਾਮ ਦੱਸੋ।
ਬੀਬੀ ਵੀਰੋ ਜੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੇ ਤਖਤ ਦੀ ਸਥਾਪਨਾ ਕੀਤੀ?
ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ, ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਦੋਂ ਕੀਤੀ?
ਸੰਨ 1606 ਈਸਵੀ ਨੂੰ।
ਸ੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾ ਹੁਕਮਨਾਮਾ ਕਿਹਨਾਂ ਨੇ ਜਾਰੀ ਕੀਤਾ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੀ ਪਰੰਪਰਾ ਸ਼ੁਰੂ ਕੀਤੀ?
ਢਾਡੀ ਵਾਰਾਂ ਗਾਉਣ ਦੀ ਪਰੰਪਰਾ।
ਢਾਡੀ ਵਾਰਾਂ ਗਾਇਨ ਕਰਨ ਵਾਲੇ ਜਿਹੜੇ ਦੋ ਸਿੱਖ ਸੀ, ਉਹਨਾਂ ਦਾ ਨਾਮ ਦੱਸੋ।
ਭਾਈ ਨੱਥਾ ਜੀ ਤੇ ਭਾਈ ਅਬਦੁੱਲਾ ਜੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਕਿਲੇ ਦਾ ਨਿਰਮਾਣ ਕੀਤਾ ਸੀ, ਉਸ ਕਿਲੇ ਦਾ ਕੀ ਨਾਮ ਸੀ?
ਕਿਲ੍ਹਾ ਲੋਹਗੜ੍ਹ।
ਕਿਲ੍ਹਾ ਲੋਹਗੜ੍ਹ ਸਾਹਿਬ। ਹਾਂਜੀ।
ਲੋਹਗੜ੍ਹ ਸਾਹਿਬ।
ਕਿਹੜੇ ਬਾਦਸ਼ਾਹ ਨੇ ਸਿੱਖਾਂ ਦੀ ਵੱਧਦੀ ਹੋਈ ਤਾਕਤ ਨੂੰ ਦੇਖਦੇ ਹੋਏ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਲਈ ਕਿਹਾ ਸੀ?
ਜਹਾਂਗੀਰ ਬਾਦਸ਼ਾਹ ਨੇ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਹਾਂਗੀਰ ਬਾਦਸ਼ਾਹ ਨੇ ਕਿਸ ਕਿਲ੍ਹੇ ਦੇ ਵਿੱਚ ਕੈਦ ਕੀਤਾ ਸੀ?
ਗਵਾਲੀਅਰ ਦੇ ਕਿਲ੍ਹੇ ਵਿੱਚ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹੋਰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ?
ਬੰਦੀ ਛੋੜ ਦਾਤਾ ਦੇ ਨਾਮ ਨਾਲ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੰਦੀ ਛੋੜ ਦਾਤਾ ਕਿਉਂ ਕਿਹਾ ਜਾਂਦਾ ਹੈ?
ਕਿਉਂਕਿ ਆਪ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਮੁਕਤ ਕਰਾਇਆ ਸੀ।
ਹਾਂਜੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਟਾ ਕਰਨ ਲਈ ਲਿਆਂਦੇ ਘੋੜੇ ਕਿਸ ਨੇ ਖੋਹ ਲਏ ਸਨ?
ਬਾਦਸ਼ਾਹ ਸ਼ਾਹਜਹਾਨ ਦੇ ਫੌਜਦਾਰ ਨੇ।
ਲਾਹੌਰ ਦੇ ਕਿਲ੍ਹੇ ਵਿੱਚੋਂ ਇਹ ਘੋੜੇ ਕਿਹੜਾ ਸਿੱਖ ਵਾਪਸ ਲੈ ਕੇ ਆਇਆ ਸੀ?
ਭਾਈ ਬਿਧੀ ਚੰਦ ਜੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੇ ਮੁਗਲ ਬਾਦਸ਼ਾਹ ਦੇ ਵਿਰੁੱਧ ਜੰਗ ਲੜੇ?
ਬਾਦਸ਼ਾਹ ਸ਼ਾਹਜਹਾਨ ਦੇ ਵਿਰੁੱਧ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜ਼ਬਰ ਜ਼ੁਲਮ ਦੇ ਵਿਰੁੱਧ ਕਿੰਨੇ ਜੰਗ ਲੜਨੇ ਪਏ ਤੇ ਕਿੱਥੇ-ਕਿੱਥੇ ਲੜੇ?
ਚਾਰ ਜੰਗ ਲੜਨੇ ਪਏ।
ਹਾਂਜੀ।
ਸ਼੍ਰੀ ਗੁਰੂਸਰ ਮਹਾਰਾਜ ਬਠਿੰਡਾ।
ਹਾਂਜੀ।
ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ।
ਸ਼੍ਰੀ ਕਰਤਾਰਪੁਰ ਸਾਹਿਬ।
ਕਰਤਾਰਪੁਰ ਸਾਹਿਬ ਕਿਹੜਾ?
ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜਲੰਧਰ ਨੇੜੇ।
ਸ਼੍ਰੀ ਹਰਗੋਬਿੰਦਪੁਰ।
ਹਰਗੋਬਿੰਦਪੁਰ, ਠੀਕ ਹੈ ਜੀ। ਕਿਉਂਕਿ ਕਰਤਾਰਪੁਰ ਸਾਹਿਬ ਦੋ ਨੇ, ਇੱਕ ਕਰਤਾਰਪੁਰ, ਪਹਿਲਾ ਕਰਤਾਰਪੁਰ
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਨਗਰ ਵਸਾਇਆ ਸੀ।
ਨਗਰ ਵਸਾਇਆ ਸੀ, ਜਿਹੜਾ ਰਾਵੀ ਦੇ ਕਿਨਾਰੇ ਆ ਪਾਕਿਸਤਾਨ ਦੇ ਵਿੱਚ। ਇਹ ਕਰਤਾਰਪੁਰ ਜਿੱਥੇ ਜੰਗ ਹੋਈ ਸੀ, ਇਹ ਜਲੰਧਰ ਤੋਂ ਜਦੋਂ ਆਪਾਂ ਵਾਇਆ ਬਿਆਸ ਹੋ ਕੇ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਆ ਤੇ ਜਲੰਧਰ ਦੇ ਨੇੜੇ ਪੈ ਜਾਂਦਾ। ਹਾਂਜੀ। ਅਗਲਾ ਸਵਾਲ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਪ੍ਰਮੁੱਖ ਸਥਾਨਾਂ ਦੇ ਨਾਮ ਦੱਸੋ।
ਸਰੋਵਰਾਂ ਦੇ ਨਾਮ ਸ਼੍ਰੀ ਬਿਬੇਕਸਰ ਸਾਹਿਬ, ਸ਼੍ਰੀ ਕੌਲਸਰ ਸਾਹਿਬ, ਕਿਲ੍ਹਾ ਲੋਹਗੜ੍ਹ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ।
ਤੇ ਸ਼੍ਰੀ ਕੀਰਤਪੁਰ ਸਾਹਿਬ।
ਹਾਂਜੀ। ਕਿਲ੍ਹਾ ਲੋਹਗੜ੍ਹ ਤੇ ਸ਼੍ਰੀ ਅਕਾਲ ਤਖਤ ਸਾਹਿਬ, ਇਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਦਾ ਨਿਰਮਾਣ ਕੀਤਾ ਸੀ। ਦੋ ਸਰੋਵਰ ਸੀ, ਵਿਵੇਕਸਰ ਤੇ ਕੌਲਸਰ, ਤੇ ਕੀਰਤਪੁਰ ਸਾਹਿਬ ਜਿੱਥੇ ਇਹ ਜਾ ਕੇ ਜੋਤੀ ਜੋਤ ਸਮਾਏ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਕਦੋਂ ਤੇ ਕਿੱਥੇ ਸਮਾਏ?
ਸੰਨ 1644 ਈਸਵੀ ਨੂੰ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਜੋਤੀ ਜੋਤ ਸਮਾਏ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੱਗੇ ਗੁਰਿਆਈ ਕਿਸ ਨੂੰ ਦਿੱਤੀ?
ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਨੂੰ।
ਹਾਂਜੀ।
ਸੋ ਸੋਨੂੰ ਇਹ ਸਵਾਲ ਜਵਾਬ ਦੀ ਲੜੀ ਜੋ ਆਪਾਂ ਫਤਿਹ ਸਿੰਘ ਦੇ ਨਾਲ ਹਰ ਤੀਜੇ ਚੌਥੇ ਦਿਨ ਕਰਦੇ ਆਂ, ਸੋਨੂੰ ਕਿੱਦਾਂ ਦਾ ਲੱਗ ਰਿਹਾ ਹੈ? ਉਮੀਦ ਕਰਦੇ ਆਂ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਗੁਰਮਤਿ ਦੇ ਨਾਲ, ਗੁਰ ਇਤਿਹਾਸ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੋੜੋਗੇ। ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।